पुलिस 20 ਕਿਹੜੀ ਤਰੀਕ ਨੂੰ ਬੇਬੱਚੀ 7 ਤਰੀਕ ਦੀ 7 ਤਰੀਕ ਦੀ ਠੀਕ ਹੈ 1:30 ਵਜੇ ਆਏ ਜੀ ਅੱਜ ਸੁੱਤੇ ਵੇ ਦਰਵਾਜਾ ਤੋੜਦੇ ਆ ਜੀ ਸਾਡਾ ਜਸਪ੍ਰੀਤ ਨੂੰ ਫੜਿਆ ਮੰਨੂ ਹੀ ਫੜਿਆ ਮੇਰੀ ਬੇਟੀ ਨੂੰ ਫੜਿਆ ਇਹਨਾਂ ਨੇ ਫਿਰ ਗਵਾਂਡੀਆਂ ਨੂੰ ਰੌਲਾ ਪਾ ਕੇ ਪਤਾ ਲੱਗਾ ਜੀ ਸਾਨੂੰ ਲੈ ਜਾਣ ਲੱਗ ਰਹੇ ਹੱਥਕੜੀਆਂ ਲਾਲੀਆਂ ਬੈਠੇ ਕਬੀ ਲਾਈਆਂ ਉਹ ਕੁੱਟਿਆ ਵੀ ਅਸੀਂ ਵੀ ਕੁੱਟੀਆਂ ਹੀ ਧਮਕੀਆਂ ਮਾਰੀਆਂ ਜੀ ਇਹਨਾਂ ਨੇ ਵੀ ਤੁਹਾਨੂੰ ਲੈ ਜਾਣਗੇ ਸਾਨੂੰ ਪੁੱਛੇ ਵੀ ਹਾਂ ਦੱਸੋ ਕੀ ਅਗਰ ਲਾ ਕੋਈ ਗੱਲ ਤਾਂ ਹੋਣੀ ਚਾਹੀਦੀ ਹੈ ਵਿਕਾਸ ਵਾਸਤੇ ਲੈ ਜੇ ਨਾ ਕਰੇ ਪਟਿਆਲਾ ਪਤਾ ਲੱਗੇਗਾ ਤੁਹਾਨੂੰ ਤੇ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ ਹੁਣ ਪੁਲਿਸ ਵਾਲੇ ਸੀਗੇ ਜਾਂ ਕੋਣ ਤੁਸੀਂ ਤਾਂ ਤੁਸੀਂ ਪਤਾ ਨਹੀਂ ਜੀ ਮੈਨੂੰ ਪੁਲਿਸ ਵਾਲੇ ਕੋ ਕੌਣ ਜੀ ਬਰਦੀ ਸੀ ਜਾਂ ਵਰਦੀ ਸੀਗੇ ਵਰਦੀਆਂ ਵਾਲੇ ਵੀ ਤੇ ਦੋ ਤਿੰਨ ਦੋ ਤਿੰਨ ਕਿਤਰੀ ਦੇ ਕਾਫੀ ਦੂਈ ਕੱਪੜਾ ਵਾਲੇ ਸਾਡੇ ਕਿਉਂ ਲੈ ਕੇ ਜਾ ਰਹੇ ਨੇ ਨਹੀਂ ਜੀ ਕਿਸੇ ਨੇ ਦੱਸਿਆ ਬੇਟੇ ਨਹੀਂ ਪੁੱਛਿਆ ਨੂੰ ਦੱਸਿਆ ਸਾਨੂੰ ਵੀ ਦੱਸਿਆ ਕਿਸੇ ਨੇ ਦੱਸਿਆ ਘਰੇ ਪਟਿਆਲਾ ਪਤਾ ਲੱਗ ਜਿਓ ਨਹੀਂ ਫਿਰ ਬਾਅਦ ਤੋਂ ਕੀ ਪਤਾ ਲੱਗਿਆ ਜਦੋਂ ਇਹ ਪਤਲ ਲੱਗਿਆ ਇਹ ਤੁਸੀਂ ਦੇਖਿਆ ਹੈ ਖਬਰਾਂ ਚ ਦੇਖਿਆ ਜੀ ਇਹਨਾਂ ਨੇ ਕੀ ਪਤਲ ਗਿਆ ਖਬਰਾਂ ਚ ਦਿੱਕਤ ਲ ਹੋ ਗਿਆ ਜੀ ਜਸਤੀ ਤੇ ਖਤਰਾ ਖਬਰ ਹੈ ਮੈਂ ਤਾਂ ਦੇਖਿਆ ਨਹੀਂ ਨਾ ਦੇਖਿਆ ਜੀ ਨਹੀਂ ਫੇ ਤੁਸੀ ਪੁੱਛਿਆ ਨਹੀਂ ਕਿ ਕਿਸੇ ਪੁਲਿਸ ਅਧਿਕਾਰੀ ਤੋਂ ਕਿ ਤੁਹਾਡੇ ਬੱਚੇ ਲੈ ਗਏ ਕੋਈ ਤੜੇ ਲਖਾਇਆ ਹੋਵੇ ਅਸੀਂ ਲੈ ਚਲੇ ਆ ਕਿਤੇ ਲੈ ਚਲੇ ਕੋਈ ਨਿਕਲ ਪਤਲ ਨਾ ਜੀ ਦੱਸਿਆ ਹੀ ਹੈ ਜੀ ਕਿਸੇ ਕੋਈ ਤੁਸੀ ਕਿਸੇ ਤੋਂ ਸੈਨ ਨਹੀਂ ਪੜੋਸੀਆਂ ਨੇ ਸਾਰੇ ਮੇਰੇ ਸਹੁਰਾ ਤਾਂ ਜੀ ਸਾਰੇ ਮੇਰੇ ਦਿਉਰ ਜੱਟ ਸਾਰੇ ਇਕੱਠੇ ਹੋ ਗਏ ਜੀ ਇਹਨਾਂ ਨੇ ਸਾਨੂੰ ਛਡਾਲੇ ਜੀ ਬੇਟੇ ਨੇ ਲੈ ਗਏ ਜਦੋਂ ਤੁਹਾਡੀ ਕੀ ਡਿਮਾਂਡ ਹੈ ਸਰ ਜੀ ਦੀ ਡਿਮਾਂਡ ਹੈ ਜੀ ਇਨਸਾਫ ਲਈ ਡਰਪੋਟ ਵੀ ਇਹੀ ਤੋਂ ਨਹੀਂ ਜੀ ਕੁਕੇਟ ਰਾਜਪਰਾ ਜੀ ਮੈਂ ਬਹੁਜਨ ਸਮਾਜ ਪਾਰਟੀ ਹਲਕਾ ਕਨੌਰ ਦਾ ਕੋਆਰਡੀਨੇਟਰ ਹਾਂ ਜਦੋਂ ਸਾਨੂੰ ਕੱਲ ਇਸ ਘਟਨਾ ਬਾਰੇ ਪਤਾ ਲੱਗਿਆ ਮੈਂ ਤੁਰੰਤ ਜੋ ਜਸਪ੍ਰੀਤ ਸਿੰਘ ਦਾ ਮੁੱਠਪੇੜ ਦੇ ਵਿੱਚ ਹੈ ਅਬਹੋਰ ਦੇ ਐਸਐਚਓ ਅਤੇ ਐਸਐਸਪੀ ਗੁਰਮੀਤ ਸਿੰਘ ਫਾਜ਼ਲਕਾ ਨੇ ਮੈਂ ਸਮਝਦਾ ਕਤਲ ਕੀਤਾ ਉਸ ਦਾ ਜਦੋਂ ਟੀਵੀ ਤੇ ਖਬਰ ਆਈ ਇਹ ਸਾਰੇ ਇਲਾਕੇ ਚ ਫੈਲੀ ਤਾਂ ਮੈਨੂੰ ਉਸ ਪਿੰਡ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਉੱਥੇ ਸੀਸੀਟੀਵੀ ਕੈਮਰੇ ਅਸੀਂ ਦੇਖੇ 8 ਤਰੀਕ ਦੀ ਰਾਤ ਨੂੰ 2 ਵਜੇ ਦੇ ਕਰੀਬ ਇਹ 25 ਬੰਦੇ ਅਣਪਛਾਤੇ ਵਿਅਕਤੀ ਸੀ 5-6 ਜਿਪਸੀਆਂ ਲੈ ਕੇ ਉੱਥੇ ਜਾ ਕੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ ਜਸਪ੍ਰੀਤ ਪੁੱਤਰ ਹਰਜੀਤ ਸਿੰਘ ਨੂੰ ਉਹ ਸਾਰੀ ਮਤਲਬ ਅਸੀਂ ਵੀਡੀਓ ਕੈਮਰੇ ਸੀਸੀਟੀਵੀ ਕੈਮਰੇ ਚ ਗੱਲ ਦੇਖੀ ਉਸ ਤੋਂ ਬਾਅਦ ਅਸੀਂ ਐਸਐਚਓ ਗੱਲ ਸੰਬੰਧ ਕੀਤਾ ਵੀ ਤੁਸੀਂ ਇੱਥੇ ਪਿੰਡ ਚਾਓ ਉਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਜਵਾਬ ਦੇ ਦਿਆ ਕਹਿੰਦਾ ਤੁਸੀਂ ਬੋਹਰ ਜਾਓ ਮੈਂ ਕਿਹਾ ਬੋਹਰ ਤਾਂ ਜਾ ਕੇ ਸਾਡੇ ਦੋ ਵਿੱਚ ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਜੇ ਹੋਰ ਤੁਸੀਂ ਕਿੰਨਾ ਕਨੂੰ ਮਰਾਏਂਗੇ ਮਤਲਬ ਮੇਰਾ ਕਹਿਣ ਤੋਂ ਇਹ ਆ ਵੀ ਇਹ ਸਾਰਾ ਪਿੰਡ ਡਰਿਆ ਹੋਇਆ ਬਹੁਤ ਕੁਝ ਵੀ ਹੋ ਸਕਦਾ ਪਿੰਡ ਦੇ ਵਿੱਚ ਐਸੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਤੇ ਸੈਕੰਡਲੀ ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ ਇਹ ਸਰਕਾਰੀ ਟੈਰੋਰਿਜ਼ਮ ਹੈ ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜਰੀਏ ਤੁਸੀਂ ਸਜ਼ਾ ਦਿਓ ਮੈਂ ਵਕੀਲ ਆ ਨਾ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਆ ਨਾ ਕਿਸੇ ਪੰਚ ਨੂੰ ਦਿੱਤੀ ਆ ਬਲਕਿ ਪੜੋਸੀ ਇਹ ਬੀਬੀਆਂ ਉਹਦੀ ਭੈਣ ਨੂੰ ਮਾਂ ਨੂੰ ਉਹਨਾਂ ਨੂੰ ਵੀ ਜ਼ਬਰਦਸਤੀ ਇਹ ਮਾਰਨਾ ਚਾਹੁੰਦੇ ਸੀ ਕਿਤੇ ਲਿਜਾ ਕੇ ਸਿੱਟੇ ਦਿੰਦੇ ਨੇ ਹਰ ਮਾ ਕੌਣ ਪੁੱਛਦਾ ਤੋਂ ਮੇਰਾ ਕਹਿਣ ਤੋਂ ਬਾਅਦ ਇਹ ਆ ਵੀ ਇਹ ਬਹੁਤ ਮੰਦਪਾਗੀ ਘਟਨਾ ਹੋਈ ਆ ਇਹ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋਈ ਆ ਇਸ ਦੀ ਪੁਲਿਸ ਦੇ ਖਿਲਾਫ ਅਸੀਂ ਮਾਨਯੋਗ ਗਵਰਨਰ ਨੂੰ ਬੇਨਤੀ ਕਰਦੇ ਆ ਐਸ ਡੀ ਐਮ ਦੇ ਰਾਹੀਂ ਵੀ 103 ਐਫ ਆਈ ਆ 17 ਰਾਤ 103 ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ ਵੀ ਐਨ ਐਕਸ 103 ਹਾਂਜੀ ਵੀ ਐਨ ਐਕਸਟ ਤੋਂ ਸੈਕੰਡਲੀ ਉੱਚ ਪੱਧਰੀ ਇਨਕੁਆਰੀ ਹੋਵੇ ਇਹ ਬੰਦਿਆਂ ਨੂੰ ਮਤਲਬ ਐਸ ਸੀ ਐਸਟੀ ਐਕਟ ਵੀ ਲੱਗਣਾ ਚਾਹੀਦਾ ਕਿਉਂਕਿ ਪੰਜਾਬ ਪੁਲਿਸ ਐ ਦੋਹਰੇ ਮਾਪਦੰਡ ਅਪਣਾ ਰਹੀ ਆ ਜੇ ਕੋਈ ਅਮੀਰ ਆਦਮੀ ਆ ਉਸ ਦੇ ਲਗ ਮਾਪਦੰਡ ਹੈ ਜੇ ਗਰੀਬ ਆਦਮੀ ਇਹ ਬਾਲਮੀਕੀ ਪਰਿਵਾਰ ਦੇ ਲੋਕ ਹੈ ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਸਪਾਹੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਐਸ ਐਚਓ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਤਾਂ ਮੇਰਾ ਕਹਿਣ ਤੋਂ ਭਾਵ ਹੈ ਜੇਕਰ ਇਹਨਾਂ ਦੀ ਕੋਈ ਗੱਲ ਨਹੀਂ ਸੁਨੇਗਾ ਗੌਜਨ ਸਮਾਜ ਪਾਰਟੀ ਇਹਨਾਂ ਦੀ ਗੱਲ ਸੁਨੇਗੀ ਔਰ ਵੱਡੇ ਪੇਮਾਨੇ ਤੇ ਅਸੀਂ ਜਦੋਂ ਜਹਿਦ ਕਰਾਂਗੇ ਲੜਾਈ ਲੜਾਂਗੇ ਆਪਣੇ ਹੱਕਾਂ ਦੀ ਲੜਾਈ ਲੜਾਂਗੇ ਅਸੀਂ ਮੋਮਰੈਂਡਮ ਦੇ ਰਹੇ ਹਾਂ ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਸਾਡੀ ਮੰਗੇ ਆ ਐਸ ਐਸ ਪੀ ਫਾਜ਼ਿਲਕਾ ਐਸਐਚਓ ਬੋਹਰਾ ਤੇ ਉਸकी टीम ਦੇ ਖਿਲਾਫ ਮੁਕਦਮਾ ਅਦੀ ਮੁਕਦਮਾ ਦਰਜ ਹੋਣਾ ਚਾਹੀਦਾ 103 ਐਫਆਈਐ ਐਮਬੀਐਨਐਸ ਐਕਟ ਦੇ ਤਹਿਤ ਕਤਲ ਦਾ ਕੇਸ ਬਣਦਾ ਸਾਨੂੰ ਨਹੀਂ ਪਤਾ ਉਹ ਤਾਂ ਜੋ ਮਰਜੀ ਕਹੀ ਜਾਣ ਮਰਿਆਦਾ ਉਹਨਾਂ ਦੀ ਹਿਰਾਸਤ ਦੇ ਵਿੱਚ ਕਿਵੇਂ ਮਾਰਿਆ ਕਿਵੇਂ ਨਹੀਂ ਮਾਰਿਆ ਉਹ ਤਾਂ ਉਹਨਾਂ ਨੂੰ ਪਤਾ ਉਹ ਆਪ ਦੱਸਣਗੇ ਨੰਬਰ 2 ਸੀਬੀਆਈ ਦੀ ਇਨਕੁਆਰੀ ਹੋਵੇ ਨੰਬਰ 3 ਪੀਜੀਆਈ ਤੋਂ ਇਸ ਦਾ ਦੁਬਾਰਾ ਜੇ ਪੋਸਟਮਾਰਟਮ ਹੋ ਗਿਆ ਵੱਖਰੀ ਗੱਲ ਹੈ ਪੀ ਪੀਜੀਆਈ ਦੇ ਵਿੱਚ ਇਹਦਾ ਪੋਸਟਮਾਰਟਮ ਹੋਵੇ ਲਾਸ ਇੱਥੇ ਆਣੀ ਚਾਹੀਦੀ ਅਸੀਂ ਲਾਸ ਲੈਣੇ ਨਹੀਂ ਜਾਂਦੇ ਹਾਂ ਜੇ ਤੁਹਾਡੀ ਜਿਹੜੀ ਡਿਮਾਂਡ ਗਵਰਨਰ ਤੱਕ ਪਹੁੰਚਾ ਰਹੇ ਹੋ ਜੀ ਨਹੀਂ ਮੰਨੀ ਜਾਂਦੀ ਕੋਈ ਨਹੀਂ ਕੋਈ ਟੈਂਪ ਬਾਂਡ ਵੀ ਕਰੇ ਉਸ ਤੋਂ ਬਾਅਦ ਹਾਈ ਕੋਰਟ ਜਲਦ ਜਾਣ ਨਹੀਂ ਨਹੀਂ ਕੱਟੋ ਕਾਟੀ ਇੱਕ ਹਫ਼ਤੇ ਦੇ ਵਿੱਚ ਗੱਲ ਮੰਨੀ ਜਾਏਗੀ ਅਸੀਂ ਫਿਰ ਵੱਡੇ ਪੇਮਾਨੇ ਦੇ ਟਰੱਕ ਭਰ ਕੇ ਗੱਡੀਆਂ ਭਰ ਕੇ ਕੂਚ ਕਰਾਂਗੇ ਡੈਮੋਕਰੇਸੀ ਆ ਅਸੀਂ ਲੋਕਾਂ ਦੇ ਨੁਮਾਇੰਦੇ ਆ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਖੜੇ ਆ ਇੱਥੇ ਕਿਸਾਨ ਯੂਨੀਅਨ ਦੇ ਲੋਕ ਵੀ ਖੜੇ ਆ ਸਾਡੇ ਪਰਮਜੀਤ ਸਿੰਘ ਮੱਟੂ ਸਾਹਿਬ ਇਹ ਇਹ ਵੀ ਖੜੇ ਆ ਸਮੂਲ ਨਿਵਾਸੀ ਫਰੰਟ ਦੇ ਸਾਰੇ ਬੰਦੇ ਓਰੇ ਪਾਰਟੀ ਦੇ ਦੂਜੀ ਪਾਰਟੀਆਂ ਵੀ ਸਾਡੇ ਨਾਲ ਸਪੋਰਟ ਕਰ ਰਹੀਆਂ ਆ ਵੀ ਸਾਡਾ ਮੁੱਦਾ ਗਲਤ ਨਹੀਂ ਹੈ ਤਾਂ ਮੇਰਾ ਕਹਿੰਦ ਤੋਂ ਭਾਵ ਹੈ ਹਰ ਪਾਰਟੀ ਚਾਹੁੰਦੀ ਆ ਵੀ ਫੇਰ ਐਡਜਸਟ ਇਨਕੁਆਰੀ ਹੋਣੀ ਚਾਹੀਦੀ ਸੀਬੀਆਈ ਕੀ ਇਨਕੁਆਰੀ ਹੋਣੀ ਚਾਹੀਦੀ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਈ ਮੀਡੀਏਟਲੀ ਹੋਣੀ ਚਾਹੀਦੀ ਅਜੀਤ ਸਿੰਘ ਭੈਣੀ ਸੂਬਾ ਅੰਚਾਰਜ ਬਹੁਜਨ ਸਮਾਜ ਪਾਰਟੀ ਤੇ ਅੱਜ ਉਹ ਐਸ ਜੀਐਮ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਜੋ ਜਸਪ੍ਰੀਤ ਬਾਰੇ ਕੀ ਕਹਿਣਾ ਸੀ ਇਸ ਬਾਰੇ ਦੇਖੋ ਜਿਹੜੀ ਅਬੋਰ ਦੇ ਅੰਦਰ ਵਪਾਰੀ ਦਾ ਇੱਕ ਕਤਲ ਹੋਇਆ ਬਹੁਤ ਮਾੜਾ ਹੋਇਆ ਔਰ ਬਹੁਜਨ ਸਮਾਜ ਪਾਰਟੀ ਇਹਦੀ ਘੋਰ ਨਿੰਦਾ ਕਰਦੀ ਹੈ ਪਰੰਤੂ ਇਹਦੇ ਵਿੱਚ ਇਨਵੋਲਵਮੈਂਟ ਜਿਹੜੀ ਦਿਖਾਈ ਗਈ ਹੈ ਕਿਉਂਕਿ ਪਰਿਵਾਰ ਦੀ ਔਰ ਜਿਹੜੀ ਸਮੁੱਚੀ ਰਿਸ਼ਤੇਦਾਰਾਂ ਦੀ ਔਰ ਪੰਚਾਇਤ ਦੀ ਮੰਗਾ ਕੇ ਜਿਹੜਾ ਜਸਪ੍ਰੀਤ ਤੇ ਲੜਕਾ ਜਿਹਦੀ ਉਮਰ 25 ਸਾਲਾਂ ਦੀ ਸੀ ਕਰੋ ਰਾਤ ਨੂੰ ਕਿਸ ਕਿਸ ਤਰੀਕੇ ਦੇ ਨਾਲ ਉਹਨੂੰ ਕਿਡਨੈਪ ਕਰਕੇ ਲੈ ਕੇ ਗਏ ਆ ਫੁੱਟਮਾਰਕ ਕਰਦੇ ਆ ਔਰ ਪਰਿਵਾਰ ਦਾ ਔਰ ਰਿਸ਼ਤੇਦਾਰਾਂ ਦਾ ਮੰਨਣਾ ਕਿ ਜਿਹੜਾ ਲੜਕਾ ਉਹ ਬੇਕਸੂਰ ਹੈ ਅਸੀਂ ਚਾਹੁੰਦੇ ਆ ਕਿ ਅਸੀਂ ਸੀਬੀਆਈ ਇਨਕੁਆਰੀ ਹੋਵੇ ਔਰ ਪੁਲਿਸ ਤੋਂ ਸਾਡਾ ਜਿਹੜਾ ਬਿਲਕੁਲ ਵਿਸ਼ਵਾਸ ਉੱਠ ਗਿਆ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਜਿਹੜਾ ਮੈਮੋਰੰਡਮ ਦੇ ਰਹੇ ਹਾਂ ਥਰੂ ਐਸਟੀਐਮ ਸਾਹਿਬ ਕਿੰਨੇ ਤin ਵੇਟ ਕਰੋਗੇ ਗਵਰਨਰ ਦੇ ਨਿਪਟੋਂ ਮਿਲਣਗੇ ਅਸੀਂ ਨਾਲ ਮੈਜਿਸਟਰੀ ਜਾਂਚ ਹੋਣੀ ਚਾਹੀਦੀ ਆ ਗਵਰਨਰ ਸਾਹਿਬ ਕੋਲ ਮੰਗ ਕਰਦੇ ਆ ਜਾਂ ਸੀਬੀਏ ਘੱਟੋ ਘੱਟ ਸੀਬੀਏ ਤੇ ਜਦੋਂ ਤੱਕ ਇਹ ਜਾਂਚ ਹੁੰਦੀ ਆ ਜਿੰਨੀ ਜਲਦੀ ਹੋ ਸਕੇ ਇਹਨੂੰ ਜਲਦੀ ਦੂਸਰਾ ਨਿਪਟਾਉਣਾ ਚਾਹੀਦਾ ਕਿਉਂਕਿ ਦੁੱਧ ਤਾਂ ਦੁੱਧ ਦਾ ਪਾਣੀ ਦਾ ਪਾਣੀ ਜਿਹੜਾ ਸਾਫ਼ ਹੋਵੇ ਕਿਉਂਕਿ ਬਹੁਤ ਜਨ ਸਮਾਜ ਪਾਰਟੀ ਜਿਹੜਾ ਜਿਹੜੀ ਮੈਂ ਫੇਰ ਕਹਿੰਨਾ ਜੇਕਰ ਇਦਾਂ ਦੀਆਂ ਗੈਂਗਸਟਰ ਵਾਰ ਹੋ ਰਹੇ ਆ ਪੰਜਾਬ ਦੇ ਅੰਦਰ ਲਾ ਰ ਆਰਡਰ ਦੀ ਸਥਿਤੀ ਜਿਹੜੀ ਬਹੁਤ ਡਾਵਾ ਡੋਲ ਹੈ ਖਸਤਾ ਹਾਲਤ ਆ ਪਰੰਤੂ ਮੈਂ ਮਹਿਸੂਸ ਕਰਦਾ ਪਾਰਟੀ ਮਹਿਸੂਸ ਕਰਦੀ ਹੈ ਕਿ ਹੋ ਸਕਦਾ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛਪਾਉਣ ਵਾਸਤੇ ਜਿਹੜਾ ਇਦਾਂ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜਾ ਜਿਹੜਾ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਕਿ ਮੈਂ ਚਾਹੁੰਦਾ ਵੀ ਅਸੀਂ ਪਾਰਟੀ ਚਾਹੁੰਦੀ ਹੈ ਕਿ ਦੁੱਧ ਦਾ ਦੁੱਧ ਹੋਰ ਪਾਣੀ ਦਾ ਪਾਣੀ ਹੋਣਾ ਚਾਹੀ ਹੁਣ ਹੋ ਜਾਣਾ ਚਾਹੀਦਾ ਤੇ ਬਹੁਜਨ ਸਮਾਜ ਪਾਰਟੀ ਦਾ ਇਹ ਸਟੈਂਡ ਹੈ ਇਸ ਤਰ੍ਹਾਂ ਦੀ ਸਮਾਮਨਾ ਅਸੀਂ ਵਿਚਾਰ ਕਰਾਂਗੇ ਪਰਿਵਾਰ ਦੇ ਨਾਲ ਸਲਾਹ مشورہ ਕਰਾਂਗੇ ਜੇਕਰ ਸਾਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਅਸੀਂ ਅਗਲਾ ਪ੍ਰੋਗਰਾਮ ਜਲਦੀ ਲਿਖਾਂਗੇ ਜਿਸ ਤਰ੍ਹਾਂ ਤੁਸੀਂ ਅੱਜ ਮਿਲੇ ਹੋ ਔਰ ਪਰਿਵਾਰ ਨੂੰ ਮਿਲੇ ਹੋ ਪਰਿਵਾਰ ਨੇ ਦੱਸਿਆ ਕਿ 1:30 ਵਜੇ ਜਿਹੜਾ ਪੁਲਿਸ ਚੱਕ ਕੇ ਲੈ ਗਈ ਹੈ ਤਾਂ ਉਸ ਤੋਂ ਬਾਅਦ ਇਨਕਾਊਂਟਰ ਦਿਖਾਣਾ ਤੁਸੀਂ ਕਿੰਨਾ ਕਿ ਜਿਹੜਾ ਇਸ ਬਿਲਕੁਲ ਬਿਲਕੁਲ ਇਹ ਜਿਹੜਾ ਬਿਲਕੁਲ ਜਾਇਜ਼ ਨਹੀਂ ਹੈ ਜਦੋਂ ਉੱਥੇ ਆਈ ਹੈ ਪੁਲਿਸ ਆਈ ਹੈ ਨਾ ਹੀ ਉਹਨਾਂ ਨੇ ਸਰਪੰਚ ਨੂੰ ਨਾ ਹੀ ਉੱਥੇ ਨੰਬਰਦਾਰ ਨੂੰ ਕਿਸੇ ਪਤਵੰਤੇ ਸਾਥੀ ਨੂੰ ਨਾਲ ਲਿਆ ਉਹ ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਹੈ ਪਰਿਵਾਰ ਦੀ ਕੁੱਟਮਾਰ ਵੀ ਕੀਤੀ ਹੈ ਦਰਵਾਜ਼ੇ ਸਮੁੰਦਰੀ ਜਿਹੜਾ ਵਰਦੀ ਦੇ ਵਿੱਚ ਤਾਂ ਸਿਰਫ ਦੋ ਹੀ ਸਾਥੀ ਸੀ ਪਰੰਤੂ ਉਹਨਾਂ ਦੇ ਨਾਲ 20-25 ਸਾਥੀ ਜਿਹੜੇ ਦੱਸਦੇ ਆ ਮੈਂ ਕਹਿੰਦਾ ਵੀ ਸਰਕਾਰ ਜਿਹੜੀ ਹੈਗੀ ਆ ਗੁੰਡਾਗਰਦੀ ਨੂੰ ਖੁਦ ਪਨਾਹ ਦੇ ਰਹੀ ਆ ਬੀਬੀ ਵੀ ਹੈਗੀ ਆ ਆਪਣੇ ਕੋਲ ਔਰ ਲਾਅ ਐਂਡ ਆਰਡਰ ਜਿਹੜਾ ਹੈਗਾ ਇਹਦੇ ਚ ਸਾਡੀ ਕੋਲ ਸਾਡੇ ਪ੍ਰੂਫ ਹੈ ਪੁਖਤਾ ਜਿਹੜੇ ਉਸ ਸਮੇਂ ਦੇ ਔਰ ਇੱਥੇ ਅਸੀਂ ਦੇਖਦੇ ਆ ਪਟਿਆਲੇ ਦੇ ਅੰਦਰ ਜਿਹੜਾ ਸਿਆਲੂ ਮਾਮਲਾ ਉਹਦੇ ਵਿੱਚ ਚੱਕ ਕੇ ਗਰੀਬ ਪਰਿਵਾਰਾਂ ਨੂੰ ਚੱਕ ਕੇ ਐਸਪੀ ਬੈਂਸ ਸਾਹਿਬ ਇਨਕੁਆਇਰੀ ਕਰ ਰਹੇ ਆ ਪਟਿਆਲੇ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਬੜੀ ਪੱਦਰ ਦੇ ਉੱਤੇ ਜਿਹੜਾ ਅੰਡਰ ਪ੍ਰੈਸ਼ਰ ਜਿਹੜੀ ਪੁਲਿਸ ਕੰਮ ਕਰ ਰਹੀ ਹੈ ਸਤਾਧਾਰੀ ਲੋਕਾਂ ਦੇ ਹੱਥ 'ਚ ਔਰ ਗਰੀਬ ਪਰਿਵਾਰਾਂ ਦੇ ਬੱਚੇ ਉਹ ਜਿਹੜੇ ਅੱਜ ਚੱਕ ਕੇ ਜੇਲ੍ਹ ਜਸਪ੍ਰੀਤ ਨਾਲ ਇੱਕ ਹੋਰ ਮੁੰਡਾ ਵੀ ਸੀਗਾ ਉਹ ਦਾ ਉਹਦੇ ਬਾਰੇ ਹਾਂ ਜਸਪ੍ਰੀਤ ਦੇ ਨਾਲ ਇੱਕ ਹੋਰ ਮੁੰਡਾ ਪਟਿਆਲੇ ਤੋਂ ਆ ਉਹਦੀ ਬੈਕਗ੍ਰਾਉਂਡ ਬਾਰੇ ਜਿਆਦਾ ਜਾਣਕਾਰੀ ਨਹੀਂ ਹੈ ਮੈਂ ਤਾਂ ਕਹਿਣਾ ਵੀ ਜੇਕਰ ਦੋਸ਼ੀ ਹੈ ਕੋਈ ਵੀ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਭੋਜਨ ਸਮਾਜ ਪਾਰਟੀ ਇਹ ਨਹੀਂ ਕਰੀ ਜੇਕਰ ਦੋਸ਼ੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਪਰੰਤੂ ਅਸੀਂ ਮਹਿਸੂਸ ਕਰਦੇ ਹਾਂ ਸਾਰਾ ਪਰਿਵਾਰ ਰਿਸ਼ਤੇਦਾਰ ਮਹਿਸੂਸ ਕਰਦੇ ਆ ਵੀ ਜਿਹੜਾ ਜਸਪ੍ਰੀਤ ਹੈ ਉਹ ਦੋਸ਼ੀ ਨਹੀਂ ਹੈ। ਪਰਵਿੰਦਰ ਕੌਰ ਜੀ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਹੈ ਜਸਪ੍ਰੀਤ ਸਿੰਘ ਜੀ ਦੀ ਤੇ ਉਹ ਉਸ ਤੇ ਉੱਪਰ ਉਹਨਾਂ ਨੇ ਇਹ ਲਿਖਿਆ ਹੈ ਕਿ ਉਹ ਸੀਬੀਆਈ ਇਨਕੁਆਇਰੀ ਕਰਾਉਣਾ ਚਾਹੁੰਦੇ ਆ ਉਹ ਇਹ ਮੰਗ ਪੱਤਰ ਨੂੰ ਗਵਰਨਰ ਸਾਹਿਬ ਦੇ ਕੋਲ ਪਹੁੰਚਵਾਣਾ ਚਾਹੁੰਦੇ ਆ। ਤੋ ਜੋ ਵੀ ਅੰਦਰ ਤੇ ਕਾਨੂੰਨੀ ਕਾਰਵਾਈ ਆ ਉਹ ਕਰਕੇ ਭੇਜ ਦਿੱਤਾ ਜਾਏਗਾ